बेटियों का जिक्र आज इसलिए जहन में आ गया क्योंकि अभी हमारे यहाँ, यहाँ लुधियाना में, अभी हमारे करीब में ही यहाँ पर एक दो मोहल्ले छोड़ के एक साहब ने अपनी बीवी को कत्ल करवाया। ਉਸ ਕਤਲ ਨੂੰ ਦੇਖ ਕੇ ਯਾਦ ਆ ਗਿਆ ਕਿ ਬਈ ਇਸਲਾਮ ਨੇ ਉਹਨਾਂ ਲੋਕਾਂ ਦੇ ਲਈ ਤਲਾਕ ਰੱਖੀ ਕਿ ਬਈ ਅਗਰ ਤੁਹਾਡੀ ਜ਼ਿੰਦਗੀ ਚੰਗੀ ਨਹੀਂ ਗੁਜ਼ਰਦੀ ਕੋਈ, ਅਲੱਗਾ ਹੋ ਜਾਓ। ਕਿਸੇ ਨੂੰ ਮਾਰਨ ਦੀ ਕੀ ਜ਼ਰੂਰਤ ਹੈ? ਕਿਸੇ ਨੂੰ ਜ਼ਿੰਦਗੀ ਕਿਸੇ ਦੀ ਖਤਮ ਕਰਨ ਦੀ ਕੀ ਜ਼ਰੂਰਤ ਹੈ? ਲੇਕਿਨ ਨਹੀਂ, ਇਹ ਦਰਿੰਦੇ ਜਿਹੜੇ ਨੇ, ਇਹ ਸਾਡੇ ਹੀ ਸਮਾਜ ਦੇ ਵਿੱਚ, ਸਾਡੇ ਹੀ ਲੋਕਾਂ 'ਚ ਮੌਜੂਦ ਹੈ। ਸਾਰੀ ਦੁਨੀਆ ਰੌਲਾ ਪਾ ਰਹੀ ਹੈ ਵੀ ਧੀਆਂ ਦੀ ਇੱਜ਼ਤ ਕਰੋ, ਧੀਆਂ ਦੀ ਇੱਜ਼ਤ ਕਰੋ। ਅੱਜ ਪੋਸਟਰ ਲੱਗੇ, ਬਾਲ ਵਿਵਾਹ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ, ਲੇਕਿਨ ਜਿਹੜੇ ਦਰਿੰਦੇ ਪੈਦਾ ਹੋ ਰਹੇ, ਉਹ ਤਾਂ ਇੱਥੇ ਹੀ ਆਪਣੇ ਘਰਾਂ 'ਚ ਹੋ ਰਹੇ ਹੈ। ਜਿਹੜੇ ਮਾਵਾਂ ਬੇਟੀਆਂ ਦਾ ਕਤਲ ਕਰਦੇ, ਉਹ ਤਾਂ ਆਪਣੇ ਘਰਾਂ 'ਚ ਹੀ ਜੰਮ ਰਹੇ। ਕੋਈ ਬਾਹਰੋਂ ਡਿਪੋਰਟ ਹੋ ਕੇ ਨਹੀਂ ਆ ਰਹੇ, ਅਮਰੀਕਾ ਤੋਂ, ਪਾਕਿਸਤਾਨ ਤੋਂ, ਜਰਮਨ ਤੋਂ ਨਹੀਂ ਆ ਰਹੇ ਇੱਥੇ। ਜਿਨ੍ਹਾਂ ਦੇ ਮਾਂ-ਬਾਪ ਨੇ ਆਪਣੀ ਔਲਾਦ ਨੂੰ ਧੀ ਦੀ ਇੱਜ਼ਤ ਕਰਨੀ ਸਿਖਾਈ ਨਹੀਂ, ਉਹ ਦੂਸਰੇ ਦੀ ਧੀ ਦੀ ਜਾਨ ਲੈ ਕੇ, ਉਹਦਾ ਖਾਤਮਾ ਕਰਕੇ ਆਪਣੀ ਜ਼ਿੰਦਗੀ ਜਿਹੜੀ ਅੱਛੀ ਕਰਨਾ ਚਾਹੁੰਦੇ। ਬੇਟੀਆਂ ਦੀ ਇੱਜ਼ਤ ਤਾਂ ਮਾਸ਼ਰੇ ਦੇ ਲੋਕ ਹੀ ਕਰਨਗੇ ਨਾ। ਮੁਹੱਲੇ 'ਚ ਜਿਹੜੇ ਲੋਕ ਹੈ, ਮ- ਪ- ਪਰਿਵਾਰ 'ਚ ਜਿਹੜੇ ਲੋਕ ਹੈ, ਦੋਸਤਾਂ 'ਚ ਜਿਹੜੇ ਲੋਕ ਹੈ, ਉਹਨਾਂ ਨੇ ਧੀ ਭੈਣਾਂ ਦੀ ਇੱਜ਼ਤ ਕਰਨੀ ਹੈ ਨਾ। ਜਦ ਇਹਨਾਂ 'ਚ ਹੀ ਦਰਿੰਦੇ ਜੰਮ ਪਏ, ਇਹਨਾਂ 'ਚ ਹੀ ਗੰਦੀ ਨਿਗਾਹ ਵਾਲੇ ਲੋਕ ਜੰਮ ਪਏ, ਇਹਨਾਂ 'ਚ ਹੀ ਬੇਈਮਾਨ ਲੋਕ ਜੰਮ ਪਏ, ਜਿਨ੍ਹਾਂ ਨੂੰ ਕੋਈ ਸਮਝਾਉਂਦਾ ਨਹੀਂ ਹੈ, ਚਾਰ ਚਾਰ ਪੰਜ ਪੰਜ ਯਾਰ ਖੜੇ ਹੋ ਕੇ ਦੂਜੇ ਦੀ ਧੀ ਭੈਣਾਂ ਦੇ ਉੱਤੇ ਗੰਦੀ ਨਿਗਾਹ ਪਾਉਂਦੇ ਨੇ, ਤੇ ਅਗਰ ਕੋਈ ਇਹਨਾਂ ਦੀ ਧੀ ਭੈਣ ਦੇ ਉੱਤੇ ਗੰਦੀ ਨਿਗਾਹ ਪਾਏ, ਫਿਰ ਉਸ ਤੋਂ ਬਾਅਦ ਇਹਨਾਂ ਦਾ ਨਜ਼ਰੀਆ ਬਦਲ ਜਾਂਦਾ ਹੈ। ਤੇ ਇਸ ਲਈ ਸਭ ਤੋਂ ਪਹਿਲਾਂ ਇਸ ਗੰਦੇ ਮਾਸ਼ਰੇ ਨੂੰ ਦਰੁਸਤ ਕਰਨ ਦੀ ਜ਼ਰੂਰਤ ਹੈ। ਇਸਲਾਮ ਨੇ ਤਾਂ ਜ਼ਿੰਦਾ ਬੇਟੀ ਨੂੰ ਦਫਨ ਕਰਨ ਤੋਂ ਰੋਕਿਆ, ਲੇਕਿਨ ਅੱਜ ਤੁਸੀਂ ਅਖਬਾਰ ਚੱਕੋ, ਅਗਰ ਸਵੈਟਰ ਦਾ ਇਸ਼ਤਿਹਾਰ ਹੈ ਤਾਂ ਵੀ ਉਹ 'ਚ ਨੰਗੀ ਔਰਤ ਹੈ। ਇੱਕ ਮਾਚਸ ਦੀ ਡੱਬੀ ਵੇਚਣੀ ਹੈ, ਉਹਦੇ ਉੱਤੇ ਵੀ ਔਰਤ ਦੀ ਫੋਟੋ ਹੈ। ਆਈਸਕ੍ਰੀਮ ਵੇਚਣੀ ਹੈ ਤਾਂ ਵੀ ਔਰਤ ਦੀ ਫੋਟੋ। ਕੱਪੜੇ ਦੀ ਮਸ਼ੀਨ ਵੇਚਣੀ ਹੈ ਤਾਂ ਵੀ ਔਰਤ ਦੀ ਫੋਟੋ। ਕਾਰ ਵੇਚਣੀ ਹੈ ਤਾਂ ਵੀ ਨੰਗੀਆਂ ਔਰਤਾਂ ਉੱਥੇ ਖੜੀਆਂ ਕਰ ਰਹੇ। ਫੁੱਟਬਾਲ ਖੇਲਣਾ ਹੈ ਤਾਂ ਵੀ ਨੰਗੀਆਂ ਔਰਤਾਂ। ਤੇ ਔਰਤ ਨੂੰ ਇੱਜ਼ਤ ਕੌਣ ਦੇ ਰਿਹਾ ਹੈ? ਇਹ ਅੰਗਰੇਜ਼ ਦੇ ਰਹੇ ਨੇ, ਯੂਰਪ ਔਰਤ ਨੂੰ ਇੱਜ਼ਤ ਦੇ ਰਿਹਾ ਹੈ, ਜਾਂ ਧਰਮ ਦੇ ਲੋਕ ਔਰਤ ਨੂੰ ਇੱਜ਼ਤ ਦੇ ਰਹੇ ਹੈ? ਇਹ ਇਹਨਾਂ ਕਮਲਿਆਂ ਨੂੰ ਕਿੱਦਣ ਸਮਝ ਆਏਗਾ ਕਿ ਔਰਤ ਨੂੰ ਇੱਜ਼ਤ ਸੇ ਰਿਹਾ ਹੈ, ਉਹ ਸਿਰਫ ਮਜ਼ਹਬ ਦੇ ਰਿਹਾ, ਹੋਰ ਕੋਈ ਲੋਕ ਨਹੀਂ ਦੇ ਰਹੇ। ਉਹ ਤਾਂ ਔਰਤ ਨੂੰ ਪ੍ਰੋਫੈਸ਼ਨਲ ਤੌਰ ਦੇ ਉੱਤੇ ਇਸਤੇਮਾਲ ਕਰ ਰਹੇ ਹੈ।
ਐਸੇ ਲੋਕਾਂ ਲਈ ਤਾਂ ਅਦਾਲਤਾਂ ਬਣ ਗਈਆਂ। ਹੁਣ ਵਕੀਲ ਆ ਗਏ, ਮੁਕੱਦਮਾ ਚੱਲੂਗਾ, ਦੋ ਚਾਰ ਸਾਲ ਬਾਅਦ ਛੁੱਟ ਜਾਊਗਾ। ਨਹੀਂ, ਅਗਰ ਕੋਈ ਕਿਸੇ ਦੀ ਧੀ ਭੈਣ ਨੂੰ, ਕੋਈ ਆਪਣੀ ਬੀਵੀ ਨੂੰ ਇਸ ਅੰਦਾਜ਼ ਨਾਲ ਕਤਲ ਕਰਦਾ ਹੈ ਕਿ ਇਹਦੇ ਬਜਾਏ ਕੱਲ੍ਹ ਨੂੰ ਕੋਈ ਦੂਸਰੀ ਲਿਆ ਕੇ ਰੱਖਣੀ ਹੈ, ਤੇ ਅਦਾਲਤ ਨੂੰ ਤਾਂ ਚਾਹੀਦਾ ਹੈ ਕਿ ਸਿਰਫ ਪੰਦਰਾਂ ਦਿਨ ਦੇ ਵਿੱਚ ਫੈਸਲਾ ਕਰੇ। ਉਹ ਫੈਸਲੇ ਦਾ ਕੋਈ ਫਾਇਦਾ ਨਹੀਂ ਜਿਹੜਾ ਦਸ ਸਾਲ ਬਾਅਦ ਆਏ ਔਰ ਉਹ ਮੁਲਜ਼ਮ ਛੁੱਟ ਜਾਵੇ। ਉਸੀ ਫੈਸਲੇ ਦਾ ਫਾਇਦਾ ਹੈ ਜਿਹੜਾ ਔਨ the spot ਹੋਵੇ, ਜਿਹੜਾ ਪੰਦਰਾਂ ਦਿਨ ਦੇ ਵਿੱਚ ਫੈਸਲਾ ਆਏ, ਗਵਾਹ ਆਏ ਔਰ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਉਸ ਮੁਕੱਦਮੇ ਦਾ ਫਾਇਦਾ ਹੈ, ਤਾਂ ਕਿ ਕਿਸੇ ਹੋਰ ਦੀ ਆਉਣ ਵਾਲੀ ਬੇਟੀ ਜਿਹੜੀ ਹੈ, ਉਹਨੂੰ ਕੋਈ ਕਤਲ ਕਰਨ ਦੀ ਸਾਜ਼ਿਸ਼ ਨਾ ਕਰ ਸਕੇ।